ਵਿੱਚ Punjab ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਸ ਤਹਿਤ ਤੁਸੀਂ 32 ਵਿਭਾਗਾਂ ਦੀਆਂ 115 ਸੇਵਾਵਾਂ ਵਾਸਤੇ ਆਪਣੀ ਪਹਿਚਾਣ, ਆਪਣੀ ਸ਼ਨਾਖਤ, ਆਪਣੀ ਆਇਡੈਂਟੀਟੀ ਆਪਣੇ ਆਧਾਰ ਕਾਰਡ ਨਾਲ ਕਰਵਾ ਸਕਦੇ ਹੋ ਔਰ ਤੁਹਾਨੂੰ ਕੋਈ ਇਨਸਾਨੀ ਗਵਾਹ ਦੀ ਲੋੜ ਨਹੀਂ। ਇਹ ਤੁਸੀਂ notification Department of Governance Reforms and Public Grievances the website ਤੋਂ ਕੱਢ ਸਕਦੇ ਹੋ, ਨੋਟਿਸ ਬੋਰਡ ਤੇ ਥੱਲੇ ਇੰਪੋਰਟੈਂਟ ਨੋਟੀਫਿਕੇਸ਼ਨ ਦੇ ਲਿੰਕ ਨਾਲ। ਉਹ ਸਾਰੇ ਨੋਟੀਫਿਕੇਸ਼ਨ ਦੀ ਲਿਸਟ ਆ ਜਾਂਦੀ ਹੈ। 14 ਨੰਬਰ ਤੇ ਤੁਸੀਂ ਦੇਖੋ, 32 ਵਿਭਾਗਾਂ ਦੀ 115 ਸੇਵਾਵਾਂ ਲਈ eKYC ਤੇ ਆਧਾਰ ਪ੍ਰਮਾਣਿਕਤਾ ਲਈ ਨੋਟੀਫਿਕੇਸ਼ਨ ਹੈ। ਇਸ ਨੋਟੀਫਿਕੇਸ਼ਨ ਦਾ ਪਹਿਲੇ ਪੇਜ ਤੇ ਤੁਸੀਂ ਦੇਖੋਗੇ ਉਹ ਕੀ ਕਹਿੰਦੇ ਆ, Government of Punjab to perform Aadhaar authentication on volunteer basis. ਆ ਨੋਟ ਕਰੋ ਵਲੰਟੀਅਰ ਬੇਸਿਸ ਦਾ ਲਫ਼ਜ਼। ਇਹ ਤੁਸੀਂ ਆਪ ਕਹਿਣਾ ਕਿ ਜੀ ਮੈਂ ਆਪਣੀ ਅਥੈਂਟੀਕੇਸ਼ਨ, ਆਪਣੀ ਸ਼ਨਾਖਤ ਆਪਣੇ ਆਧਾਰ ਕਾਰਡ ਨਾਲ ਕਰਵਾਉਣੀ ਹੈ, ਮੈਂ ਨਹੀਂ ਗਵਾਹ ਲੈ ਕੇ ਆਉਣਾ। ਤੁਹਾਨੂੰ ਉਹ ਨਹੀਂ ਦੱਸਣਗੇ, ਜੇ ਪਤਾ ਵੀ ਹੋਵੇ ਤੁਹਾਡੀ ਡਿਊਟੀ ਹੈ ਇਹ। For the purpose of authentication of applicants intending to avail services as given below through Seva Kendra or online mode using yes or no authentication facility or and on eKYC authentication facility. ਇਹ ਥੱਲੇ ਡਿਪਾਰਟਮੈਂਟਸ ਦੇ ਨਾਮ ਤੇ ਉਹਨਾਂ ਦੀ ਸੇਵਾਵਾਂ ਦੀ ਲਿਸਟ ਦਿੱਤੀ ਆ। ਇਸੇ ਕੰਸੈਂਟ ਨੂੰ ਵਲੰਟੀਅਰ ਬੇਸਿਸ, ਤੁਸੀਂ ਵਲੰਟੀਅਰ ਕਰ ਰਹੇ ਹੋ ਤਾਂ ਇੱਕ ਤੁਸੀਂ ਇਸੇ ਨੋਟੀਫਿਕੇਸ਼ਨ ਦੇ ਥੱਲੇ ਇੱਕ ਕੰਸੈਂਟ ਫਾਰਮ ਹੈ, ਇਹ ਭਰ ਕੇ ਦੇਵੋਗੇ ਕਿ ਜੀ ਹਾਂ, ਮੈਂ ਤੁਹਾਨੂੰ ਚੋਇਸ ਦਿੰਦਾ ਕਿ ਮੇਰੀ ਮਰਜ਼ੀ ਆ ਕਿ ਤੁਸੀਂ ਮੇਰੀ ਸ਼ਨਾਖਤ, ਮੇਰੀ ਆਇਡੈਂਟੀਟੀ ਮੇਰੇ ਆਧਾਰ ਕਾਰਡ ਨਾਲ ਚੈੱਕ ਕਰ ਲਓ। ਇਹ ਉਸੇ ਨੋਟੀਫਿਕੇਸ਼ਨ ਦਾ ਹਿੱਸਾ ਹੈ। ਇਸੇ ਨੋਟੀਫਿਕੇਸ਼ਨ ਦਾ ਹਿੱਸਾ ਇੱਕ ਹੈ central government letter, central government ਦਾ ਲੈਟਰ। ਉਹ ਕਹਿੰਦੇ ਆ Aadhaar authentication on volunteer basis. ਫਿਰ ਦੇਖੋ ਵਲੰਟੀਅਰ ਬੇਸਿਸ ਦੁਹਰਾਇਆ, for verification of identity. Identity ਲਫ਼ਜ਼ ਨੋਟ ਕਰੋ, of citizen using yes, no or and eKYC authentication facility for creating and maintaining profile in the online application to enable him or her to avail public services, 115 services of Government of Punjab as per the list attached. ਉਹ ਲਿਸਟ ਉਹਨਾਂ ਨੇ ਅਟੈਚ ਕੀਤੀ ਆ। ਉਹ ਲਿਸਟ ਕਿਹੜੀ ਆ? ਉਹ ਆ ਲਿਸਟ ਹੈ, ਡਿਪਾਰਟਮੈਂਟਸ ਦੇ ਨਾਮ ਤੇ ਸਾਹਮਣੇ ਸਰਵਿਸਿਜ਼ ਦਾ ਜ਼ਿਕਰ ਆ। ਹੁਣ ਇਸ 17 ਨੰਬਰ ਤੇ ਡਿਪਾਰਟਮੈਂਟ ਰੈਵਨਿਊ, ਮਾਲ ਵਿਭਾਗ ਦੀ ਸਾਰੀਆਂ ਸਰਵਿਸਿਜ਼ ਸਾਹਮਣੇ ਲਿਖ ਦਿੱਤੀਆਂ ਉਹਨਾਂ ਨੇ। ਤੇ ਇਸ ਵਿਭਾਗ ਨੇ ਆਪਣੀ ਸਾਈਟ ਤੇ ਇਹਨਾਂ ਸੇਵਾਵਾਂ ਦੇ ਸਟੈਂਡਰਡ ਟੈਂਪਲੇਟ ਬਣਾਏ ਹੋਏ ਨੇ। ਮਾਲ ਵਿਭਾਗ ਦੀ ਸਾਈਟ ਤੋਂ ਹੀ ਅਸੀਂ ਜੇ ਸੇਲ ਡੀਡ ਦਾ ਟੈਂਪਲੇਟ ਕੱਢੀਏ, ਪ੍ਰਾਪਰਟੀ ਰਜਿਸਟ੍ਰੇਸ਼ਨ ਦਾ, ਬੈਨਾਮੇ ਦਾ ਟੈਂਪਲੇਟ ਕੱਢੀਏ, ਤਾਂ ਉਸ ਵਿੱਚ ਦੇਖੋ ਕੀ ਲਿਖਿਆ ਹੈ। ਉਸ ਵਿੱਚ ਸਬ ਰਜਿਸਟਰਾਰ ਦੇ ਸਾਹਮਣੇ ਦੋ ਗਵਾਹ ਪੇਸ਼ ਹੁੰਦੇ ਹਨ ਜੋ ਕਿ ਤੁਹਾਡੀ ਸ਼ਨਾਖਤ ਕਰਦੇ ਆ। ਦੋਨਾਂ ਧਿਰਾਂ ਦੀ ਸ਼ਨਾਖਤ ਗਵਾਹ ਨੰਬਰ 1 ਅਤੇ ਗਵਾਹ ਨੰਬਰ 2 ਤਸਦੀਕ ਕਰਦੇ ਹਨ। ਗਵਾਹਾਂ ਦਾ ਕੰਮ ਹੈ ਤੁਹਾਨੂੰ ਤਸਦੀਕ ਕਰਨਾ ਕਿ ਤੁਸੀਂ ਕੌਣ ਹੋ, ਤੁਹਾਡੀ ਸ਼ਨਾਖਤ ਕਰਨੀ ਹੈ।
ਔਰ ਉਸ ਨੂੰ ਅੱਗੇ ਸਬ ਰਜਿਸਟਰਾਰ ਮੰਨਦਾ ਹੈ, ਮੈਂ ਪਹਿਲੇ ਗਵਾਹ ਨੂੰ ਜਾਣਦਾ ਕਿ ਦੂਸਰੇ ਗਵਾਹ ਨੂੰ ਜਾਣਦਾ ਹੈ। ਪਹਿਲਾ ਗਵਾਹ ਆਮ ਤੌਰ 'ਤੇ ਲੰਬੜਦਾਰ ਹੁੰਦਾ। ਹੁਣ ਉਹਨਾਂ ਨੇ ਚੇਂਜ ਕੀ ਲਿਆਂਦੀ ਆ ਕਿ ਜਾਂ ਦੀ ਵਿਵਸਥਾ ਕਰ ਦਿੱਤੀ ਆ, ਜਹਾਂ ਧਿਰਾਂ ਨੇ ਆਪਣੀ ਸਵੈ ਪਹਿਚਾਣ ਹੇਠ ਲਿਖੇ ਅਨੁਸਾਰ ਪੇਸ਼ ਕੀਤੀ ਹੈ। ਤੁਸੀਂ ਇੱਥੇ ਆਪਣਾ ਨਾਮ, ਆਧਾਰ ਕਾਰਡ 'ਤੇ ਉਹਦਾ ਪ੍ਰੂਫ ਲਗਾ ਦੇਣਾ ਅਤੇ ਆਹ ਜਾਂ ਨੂੰ ਤੁਸੀਂ ਕਵਰ ਕਰ ਲੈਣਾ ਅਤੇ ਤੁਸੀਂ ਕਹਿ ਸਕਦੇ ਮੈਂ ਇਸੇ ਕਰਕੇ ਨਹੀਂ ਲੈ ਕੇ ਆਇਆ ਕੋਈ ਗਵਾਹ, ਕਿਉਂਕਿ ਮੇਰੇ ਪਾਸ ਆਪਣਾ ਆਧਾਰ ਕਾਰਡ ਹੈ ਔਰ ਉਸ ਨੋਟੀਫਿਕੇਸ਼ਨ ਮੁਤਾਬਕ ਹੈ। ਅੱਗੇ ਅਸੀਂ ਹੋਰ ਦੇਖੀਏ, ਮਾਲ ਵਿਭਾਗ ਦੇ ਹੋਰ ਵੀ ਟੈਂਪਲੇਟ ਹੈ, ਜਿਸ ਤਰ੍ਹਾਂ ਇਹ ਮੁਖਤਿਆਰਨਾਮੇ ਦਾ ਹੈ, ਲੇਕਿਨ ਉਹਨਾਂ ਨੇ ਹਾਲੇ ਉਹ ਜਾਂ ਦੀ ਸੁਵਿਧਾ ਨਹੀਂ ਇੱਥੇ ਪਾਈ। ਲੇਕਿਨ ਤੁਸੀਂ ਆਪ ਕਹਿਣਾ, ਜੇ ਤੁਸੀਂ ਕੋਈ ਐਸਾ ਟੈਂਪਲੇਟ ਦੇਖੋ ਜਿਸ ਵਿੱਚ ਸਿਰਫ ਗਵਾਹ ਹੀ ਲਿਖਿਆ ਹੋਵੇ, ਜਾਂ ਨਾ ਪਾਇਆ ਹੋਵੇ ਕਿ ਆਧਾਰ ਕਾਰਡ ਦੇ ਸਕਦੇ ਹਾਂ, ਤਾਂ ਤੁਸੀਂ ਆਪ ਕਹਿਣਾ ਕਿ ਜੀ ਮੈਂ ਆਪਣੀ ਅਥੈਂਟੀਕੇਸ਼ਨ, ਆਪਣੀ ਪਹਿਚਾਣ, ਆਪਣੀ ਸ਼ਨਾਖਤ ਆਪਣੇ ਆਧਾਰ ਕਾਰਡ ਨਾਲ ਹੀ ਕਰਵਾਉਣੀ ਹੈ। ਉਹ ਆਹ ਨੋਟੀਫਿਕੇਸ਼ਨ ਹੈ ਜਿਸ ਮੁਤਾਬਕ ਮੈਂ ਇਹ ਕਹਿ ਰਿਹਾ ਅਤੇ ਆਹ ਉਹਨਾਂ ਦੀ ਕੰਸੈਂਟ ਫਾਰਮ ਹੈ, ਇਹ ਮੈਂ ਭਰ ਕੇ ਦੇ ਰਿਹਾ। ਜੇ ਕਿਸੇ ਨੂੰ ਇਹ ਸਮਝ ਨਹੀਂ ਲੱਗੀ ਤਾਂ ਉੱਚ ਅਧਿਕਾਰੀਆਂ ਨਾਲ ਗੱਲ ਕਰ ਸਕਦਾ ਹੈ।